ਸੀ।
ਹਾਂਜੀ।
ਜਿਵੇਂ ਮੈਂ ਫੁੱਲ ਪਾਉਣ ਗਿਆ ਸੀ ਕੇਰਾਂ, ਸਾਨੂੰ ਭੇਜਤਾ ਸੀ, ਵਿਚਾਰਾ ਬਜ਼ੁਰਗ ਸੀ, ਉਹਦਾ ਕੋਈ ਹੈ ਨਹੀਂ ਸੀ ਅੱਗਾ ਪਿੱਛਾ।
ਹੂੰ। ਹੂੰ।
ਚਲੋ ਉਹਦੀ ਮੌਤ ਹੋ ਗਈ, ਅਸੀਂ ਉਹਦੇ ਫੁੱਲ ਪਾਉਣ ਗਏ ਸੀ।
ਅੱਛਾ ਜੀ।
ਅਸੀਂ ਜਾਣੇ ਹੁਣ ਪੰਜ ਛੇ ਸੀਗੇ ਹਨਾ, ਤੇ ਜਾਣਾ ਤਾਂ ਹੁਣ ਦੋ ਜਣਿਆਂ ਨੇ ਸੀਗਾ ਫੁੱਲ ਪਾਉਣ।
ਹੂੰ। ਹਾਂਜੀ।
ਤੇ ਉਹ ਭਰਾਵਾ ਜਦੋਂ ਬੁੜੀਆਂ ਕਹਿੰਦੀਆਂ ਫੁੱਲ ਪਾਉਣ ਕੌਣ ਜਾਊਗਾ, ਮੈਂ ਕਿਹਾ ਅਸੀਂ ਇੱਕ ਇਹਨੂੰ ਲੈ ਜਾਂਗੇ ਨਾਲ, ਦੂਜੇ ਗੁੱਸੇ ਹੋ ਗਏ। ਉਹ ਜੋ ਕਹਿੰਦਾ ਜਾਰੀ ਛੱਡਤੀ ਤੁਸੀਂ ਪਤੰਦਰੋ। ਉਹ ਮੈਂ ਕਿਹਾ ਚੁੱਪ ਕਰੋ ਯਾਰ, ਮੈਂ ਕਿਹਾ ਆਪਾਂ ਬਾਹਰ ਇਕੱਠੇ ਹੋ ਜਾਂਗੇ। ਉਹ ਕਾਹਦਾ ਇਕੱਠੇ ਹੋਣਾ, ਸਵਾਹ ਇਕੱਠੇ ਹੋਣਾ, ਤੁਸੀਂ ਹਰਿਦੁਆਰ ਨੂੰ ਚੜ ਜਾਣਾ, ਹੋਏ ਖੜੇ ਆ ਇਕੱਠੇ।
ਹੂੰ।
ਉਹ ਮੈਂ ਕਿਹਾ ਹਰਿਦੁਆਰ ਨਹੀਂ ਕੀਰਤਪੁਰ ਕਹਿੰਦੇ ਆ।
ਹੂੰ।
ਉਹ ਕੀਰਤਪੁਰ ਕਿਹੜਾ ਨੇੜੇ ਆਈ ਯਾਰ, ਉਹਨੇ ਦਿਨ ਹੁਣ ਅਸੀਂ ਇਕੱਲੇ ਹੀ ਰਹਾਂਗੇ।
ਹੂੰ। ਹੂੰ।
ਉਹ ਕਿੰਨੇ ਦਿਨ? ਮੈਂ ਕਿਹਾ ਭਰਾਵਾ ਦਸ ਮਿੰਟ ਆ, ਤੁਸੀਂ ਜਾਓ ਬੁੱਘੀਪੁਰੇ ਚੌਂਕ 'ਚ ਖੜੋ, ਅਸੀਂ ਆ ਗਏ।
ਹੂੰ।
ਉਹ ਸਮਝਣ ਨਾ ਪਾਸੇ ਹੋ ਕੇ ਦੂਜੇ ਨੇ ਸਮਝਾਇਆ, ਕਹਿੰਦਾ ਪੈਸੇ ਦੇਣਗੇ ਇਕੱਠੇ ਕਰਕੇ ਤੇ ਤੁਸੀਂ ਚੱਲੋ ਬੁੱਘੀਪੁਰੇ ਚੌਂਕ 'ਚ ਆਉਂਦੇ ਆ, ਉੱਥੋਂ ਆਪਾਂ ਸਾਰੇ ਹੀ ਚੱਲਾਂਗੇ ਕੀਰਤਪੁਰ। ਹਾਂ ਕਹਿੰਦੇ ਫੇਰ ਠੀਕ ਹੈ।
ਹੂੰ।
ਬੁੜੀਆਂ ਸਾਨੂੰ ਤੋਰਨ ਆਈਆਂ ਅੱਡੇ ਤੱਕ ਸਾਰੇ ਮਹੱਲੇ ਵਾਲੇ, ਤੇ ਫੁੱਲ ਜਿਹੇ ਐਂ ਬਣਾਤੇ ਮੇਰੇ।
ਹੂੰ। ਹੂੰ। ਹੂੰ।
ਅੱਛਾ ਪੁੱਤ ਬਾਪੂ ਦੀ ਟਿਕਟ ਲੈ ਲਓ ਇੱਕ।
ਹੂੰ।
ਮੈਂ ਕਿਹਾ ਜੀ ਆਪ ਸਟਾਫ ਦੇ ਆ, ਬਾਪੂ ਵੀ ਸਟਾਫ 'ਚ ਹੀ ਚੱਲੂ, ਟਿਕਟ ਨਹੀਂ ਲੈਣੀ ਤਿੰਨਾਂ ਨੇ ਅਸੀਂ।
ਹੂੰ।
ਤੇ ਉਹੀ ਗੱਲ, ਮੈਂ ਕਿਹਾ ਲੈ ਲਾਂਗੇ ਲੈ ਲਾਂਗੇ। ਤੇ ਅਸੀਂ ਬਹਿ ਗਏ ਬੱਸ 'ਚ, ਸਾਰੀ ਬੱਸ ਵੀ ਹੈਰਾਨ ਵੀ ਕੋਈ ਚੰਗੇ ਬੰਦੇ ਦੇ ਫੁੱਲ ਲੈ ਕੇ ਚੱਲਿਆ, ਕਿੰਨੇ ਲੋਕਾਂ ਨੇ ਚੜਾਇਆ ਆਦਰ ਸਤਿਕਾਰ ਨਾਲ ਹਨਾ। ਜਦੋਂ ਬੁੱਘੀਪੁਰੇ 'ਚ ਬੱਸ ਗਈ, ਮੈਂ ਕਿਹਾ ਬਾਈ ਤੇ ਤਾਰ ਦੇ।
ਹੂੰ।
ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਬੱਸ ਆ ਗਿਆ ਕੀਰਤਪੁਰ।
ਹਾਂ।
ਬੱਸ ਵਾਲੇ ਝਾਕਣ ਵੀ ਸਾਲੇ ਉੱਤਰ ਵੀ ਗਏ, ਮੂਹਰੇ ਉਹ ਖੜੇ।
ਹਾਂ।
ਮੈਂ ਕਹਿੰਦਾ ਆ ਆ ਗਏ, ਮੈਂ ਕਿਹਾ ਮਿਲ ਲਓ ਆਜੋ, ਆਓ ਵੀ ਮਿਲੋ।
ਹਾਂ।
ਮੈਂ ਕਿਹਾ ਪਾਓ ਜੱਫੀਆਂ। ਉਹ ਕਹਿੰਦਾ ਬਾਪੂ ਨੂੰ ਖੋਲ ਪਹਿਲਾਂ, ਬਾਪੂ ਵਿੱਚ ਫਸੂ, ਬਾਪੂ ਦਾ ਗਲ ਘੁੱਟ ਦਿਆਂਗੇ।
ਹਾਂ। ਹਾਂ। ਹੂੰ।
ਕਹਿੰਦਾ ਪਤੰਦਰਾ ਐ ਮਿਲਣ ਲੱਗੇ, ਬਾਪੂ ਖੋਲ ਕੇ ਛਿੱਟਾ ਦੇਤਾ ਸੀ ਸਪੈਦਿਆਂ 'ਚ।
ਹੂੰ।
ਬਾਪੂ ਮੈਂ ਕਿਹਾ ਨਜ਼ਾਰੇ ਲੈ।
ਅੱਛਾ।
ਪੰਜ ਸੱਤ ਦਿਨ ਖਾਧਾ ਪੀਤਾ, ਝੋਨੇ ਦੀਆਂ ਖਿੱਲਾਂ ਭੁੰਨੀਆਂ ਵੀ ਲੈ ਕੇ ਉੱਥੇ ਹੀ ਕੰਨੀ ਜੀ ਲੈ ਕੇ ਕੀਰਤਪੁਰ ਸਾਹਿਬ ਲਿਖਾ ਕੇ ਪ੍ਰਸ਼ਾਦ ਬਣਾ ਕੇ ਫੜਾਤਾ ਉਹਨਾਂ ਦੇ ਘਰੇ। ਆ ਗਏ ਅਸੀਂ ਫੁੱਲ ਪਾ ਕੇ, ਸਾਡੇ ਲੱਤਾਂ ਘੁੱਟਣ ਤੱਕ ਜਾਣ ਵੀ ਥੱਕੇ ਵੇ ਮੁੰਡੇ, ਐ ਨਹੀਂ ਪਤਾ ਮੁੰਡੇ ਇੱਥੇ ਹੀ ਵਿੱਚ ਆਈ।
ਹੂੰ। ਇੱਥੇ ਹੀ ਬੈਠੇ ਸੀ।
ਉਹ ਫੁੱਲ ਪਾਉਣ ਉੱਠ ਗਏ ਬਾਪੂ ਦੇ ਵਿਚਾਰੇ, ਮੁੰਡੇ ਭੇਜਤੇ ਤੇ ਮੁੰਡੇ ਤਿੰਨੇ ਹੀ ਪੈਗ ਲਾਉਣ ਵਾਲੇ।
ਹੂੰ। ਹੂੰ। ਅੱਛਾ ਜੀ।
ਦੇਖੋ ਬੁੜੀ ਉੱਠ ਜੋ ਨਾ ਮਰ ਜੋ ਨਾਲ। ਤੇ ਹੁਣ ਬਈ ਉਹ ਰਾਹ 'ਚ ਪੈਗ ਲਾਉਣ ਲੱਗ ਗਏ।
ਹੂੰ।
ਕਹਿੰਦਾ ਫੁੱਲ ਤਾਂ ਸਵੇਰੇ ਪਾਉਣੇ ਆ, ਨਹਾ ਕੇ ਪਾਵਾਂਗੇ ਯਾਰ, ਐ ਥੋੜੀ ਹੁੰਦਾ ਕੋਈ ਨਾ।
ਹੂੰ।
ਉਹਦੇ ਲਾ ਲਿਆ ਪੈਗ, ਉੱਠ ਗਏ ਉੱਥੇ ਪੈ ਗਏ ਪਾਰਕ 'ਚ, ਕਾਰ 'ਚ ਹੀ ਸੌਂ ਗਏ।
ਹੂੰ।
ਹੁਣ ਪੈਗ ਲੱਗਿਆ ਨੂੰ ਗੁਰੂ ਘਰ ਕਿਹੜਾ ਜਗ੍ਹਾ ਦੇਵੇ। ਸੌਂ ਗਏ, ਤੜਕੇ ਬਰਸ ਬਰੁਸ ਕਰੇ ਉੱਠ ਕੇ, ਕਹਿੰਦਾ ਅਸੀਂ ਆਖਿਆ ਵੀ ਘਰਦਿਆਂ ਨੇ ਉਠਾਇਆ ਵੀ ਉੱਠੋ।
ਹੂੰ। ਹੂੰ।
ਜਦੋਂ ਕਹਿੰਦਾ ਅਸੀਂ ਨਹਾਤੇ ਨੂਤੇ ਮਾੜੀ ਸੁਰਤ ਜੀ ਫੜੀ ਤੇ ਬੀਬੀ ਦਾ ਫੋਨ ਆ ਗਿਆ, ਕਹਿੰਦੀ ਬਾਪੂ ਦਾ ਸੁਪਨਾ ਆਇਆ ਤੇਰੇ ਦਾ, ਕੀ ਆਂਦਾ ਸੀ?
ਹੂੰ।
ਮੈਂ ਕਿਹਾ ਵੀ ਅਜੇ ਕੁਛ ਕਿਹਾ ਨਹੀਂ।
ਹੂੰ।
ਉਹਨਾਂ ਨੂੰ ਨਾ ਕਿਹਾ ਹੋਵੇ, ਕਹਿੰਦੀ ਤੇਰਾ ਪਿਓ ਆ ਹਰਾਮ ਦਾ, ਤੈਨੂੰ ਕਹੂ ਵੀ ਉਹ ਤਾਂ ਤੇਰੇ ਦੋਸਤ ਹੈਗਾ।
ਹੂੰ। ਹੂੰ।
ਤੇ ਨਹੀਂ ਕਹਿੰਦਾ ਫਿਰ ਗੱਲ ਜੀ ਉਹ ਨਹੀਂ ਕਰੀ ਨਹੀਂ, ਮੈਂ ਤਾਂ ਕਰੀ ਤਾਂ ਹੈ ਮਾਤਾ, ਉਹ ਨਹੀਂ ਨਹੀਂ ਕਰੀ।
ਹੂੰ। ਹਾਂ।
ਚੱਲ ਤੈਨੂੰ ਦੱਸਦਾ, ਕਹਿੰਦਾ ਕੋਈ ਨਾ ਕਿਹੜਾ ਫੁੱਲ ਪਾ ਲਾ ਮੈਂ। ਹਾਂ ਮੈਨੂੰ ਪਤਾ, ਕਹਿੰਦੀ ਭਾਵ ਹੁੰਨਾ ਤੂੰ, ਕੋਈ ਨਾ ਪੁੱਤ ਦਿਲ ਤੇ ਨਾ ਲਾ, ਬਾਪੂ ਸੀ ਤੇਰਾ।
ਹਾਂ। ਹਾਂ।
ਉਹ ਫੁੱਲ ਵੇਖੇ ਫੁੱਲ ਹੈ ਹੀ ਨਾ।
ਹਾਂ।
ਤਿੰਨੇ ਝਾਕਣ ਉੱਕੋਂ ਕਹਿੰਦੇ ਪਾਉਣ ਤਾਂ ਫੁੱਲ ਆਏ, ਫੁੱਲ ਤਾਂ ਹੈ ਹੀ ਨਹੀਂ, ਫੁੱਲ ਕਿੱਥੇ ਆ ਗਏ ਬਾਪੂ ਦੇ?
ਹਾਂ।
ਇੱਕ ਬੋਲਿਆ, ਕਹਿੰਦਾ ਲੁਧਿਆਣੇ ਆਤੇ ਤੇ ਭੁੱਲੇ ਆਏ ਸੀ ਆਪਾਂ,
ਹਾਂ, ਆਤੇ ਦੀ ਛੱਡਿਆ ਫੁੱਲ।
ਫੁੱਲ ਹਾਤੇ ਤੇ ਹੀ ਛੱਡਿਆ। ਕਹਿੰਦਾ ਉਹ ਤਾਂ ਲੁਧਿਆਣੇ ਹਾਤੇ ਤੇ ਛੱਡਿਆ ਏ।
ਹਾਂ।
ਕਹਿੰਦਾ ਸੁਪਨੇ ਫਿਰ ਆਪਾਂ ਨੂੰ ਥੋੜੀ, ਸੁਪਨੇ ਤਾਂ ਹਾਤੇ ਵਾਲੇ ਨੂੰ ਆ।
ਹਾਥੀ ਵਾਲਾ ਨੂੰ।
ਤੂੰ ਕਹਿੰਦਾ ਹੱਥ ਵਾਲਿਆਂ ਨੂੰ ਆਈ ਜਾਂਦੇ ਨੇ ਬਾਪੂ ਦੇ ਵੀ ਭਾਈ ਟਾਈਮ ਨਾਲ ਠੇਕਾ ਖੋਲੋ। ਉਧਰੋਂ ਬਾਪੂ ਵੀ ਪੈਗ ਲਾਉਂਦਾ ਸੀ ਭਰਾਵਾ।
ਬਾਪੂ ਦਾ
ਉਹ ਕਹਿੰਦਾ ਇਹ ਨਾ ਹੋਵੇ, ਕਹਿੰਦਾ ਠੇਕੇਦਾਰ 'ਚ ਬੋਲੀ ਜਾਂਦਾ ਹੋਵੇ ਵੀ ਟਾਈਮ ਨਾਲ ਪੈਗ ਲਾ, ਡੰਡੋ ਡੰਡੀ ਕਰਾਈ ਫਿਰਦਾ ਹੋਵੇ ਘਰੇ ਠੇਕੇਦਾਰ ਨੂੰ, ਹਨਾ।
ਹਾਂ ਹਾਂ
ਉਹ ਕਹਿੰਦਾ ਫਿਰ ਚੱਕਣ ਅਸੀਂ ਵੀ ਨਹੀਂ ਗਏ।
ਹਾਂ
ਕਹਿੰਦਾ ਬੇਬੇ ਕਹਿੰਦੀ ਕਿਵੇਂ ਹੁਣ ਦੱਸ ਕੀ ਆਂਦਾ ਸੀਗਾ, ਹੁਣ ਮਨ ਚ ਕਿਹਾ ਆ ਕੇ ਦੱਸ, ਅਰਦਾਸ ਕਰਾਤੀ? ਕਹਿੰਦਾ ਮੈਂ ਕਿਹਾ ਕਰਾਤੀ।
ਹਾਂ
ਕਹਿੰਦਾ ਅਰਦਾਸ ਕਰਾਤੀ? ਕਹਿੰਦਾ ਅਸੀਂ ਵੀ ਕਰਤੀ ਅਰਦਾਸ ਵੀ ਬਾਬਾ ਇਹ ਸੱਚੇ ਪਾਤਸ਼ਾਹ ਵੀ ਬਾਪੂ ਤਾਂ ਲੁਧਿਆਣੇ ਬੈਠਾ, ਉੱਥੋਂ ਹੀ ਲੈ ਜਾ ਇਹਨੂੰ ਸਿੱਧਾ ਆਪਦੇ ਕੋਲੇ, ਵੀ ਹੁਣ ਅਸੀਂ ਤਾਂ ਨਾ ਉਧਰ ਦੇ ਨਾ ਉਧਰ ਦੇ ਆ ਯਾਰ, ਦੇਖ ਲੈ ਵਿੱਚ ਵਿਚਾਲਾ ਜਿਹਾ ਹੋ ਗਿਆ।
ਹਾਂ ਹਾਂ ਹਾਂ
ਉਧਰੋਂ ਕਹਿੰਦਾ ਜਦੋਂ ਅਸੀਂ ਆਏ, ਕਹਿੰਦਾ ਮੈਂ ਕਿਹਾ ਚੱਲ ਦੇਖ ਤਾਂ ਲਈਏ। ਉਹ ਬੈਂਚ ਦੇ ਕੋਈ ਨੇੜੇ ਨਾ ਜਾਏ, ਜਿਵੇਂ ਬੰਬ ਰੱਖਿਆ ਹੁੰਦਾ, ਆਲੇ ਦੁਆਲੇ ਭਾਂਡੇ ਲਾਏ ਵੀ ਉਹਨਾਂ ਦੇ ਵਿਚਾਲੇ ਪਿਆ ਬੈਂਚ ਇਕੱਲਾ ਹੀ।
ਹਾਂ
ਉਹਨਾਂ ਨੂੰ ਪਤਾ ਸੀ ਇਹ ਚ ਫੁੱਲ ਆ। ਕਹਿੰਦਾ ਸਾਨੂੰ ਵੇਖ ਕੇ ਕਹਿੰਦੇ ਸ਼ੁਕਰ ਆ ਓਏ ਆ ਗਏ ਭਰਾਵਾ, ਉਹ ਚੱਕ ਆਪਦੇ।
ਚਾਕੂ
ਕਹਿੰਦਾ ਜਗ੍ਹਾ ਸਹੁਰੇ ਤੋਂ ਚੱਕ ਕੇ ਅੰਦਰ ਰੱਖਦੇ ਐਵੇਂ ਰੱਖ ਦਿੰਦੇ ਆ ਪਤੰਦਰਾ ਫੁੱਲ ਆ।
ਵੀ ਰੱਖ ਦਿੰਦੇ।
ਉਹ ਕਹਿੰਦਾ ਫੁੱਲ ਆ, ਪਟਾਕੇ ਥੋੜੀ ਰੱਖਤੇ ਵੀ ਚੱਲ ਜਾਣਗੇ ਸਾਲੇ ਓਏ ਹੈ।
ਹਾਂ
ਉਹ ਕਹਿੰਦਾ ਜੈ ਯਾਰ ਤੇਰੀ ਕਮਾਲ ਹੈ। ਫੇਰ ਫੜੇ ਕਹਿੰਦਾ ਹਾਰ ਕੇ ਉੱਥੇ ਨਹਿਰ ਚ ਪਾਤੀ।
ਹਾਂ ਹਾਂ
ਕਹਿੰਦਾ ਬਾਪੂ ਮੈਂ ਕਿਹਾ ਚੱਲ ਤੂੰ ਵੀ ਕਹਿੰਦਾ ਪਿੰਡਾਂ ਵੱਲ ਨੂੰ ਜਾ ਬਾਹਲਾ ਜਾਂਦਾ, ਕਹਿੰਦਾ ਗਾਂਹ ਨੂੰ ਤੂੰ ਵੀ ਨਹੀਂ ਜਾਂਦਾ।
ਹਾਂ
ਇੱਕ ਕਹਿੰਦਾ ਊਂ ਅਸੀਂ ਪਾ ਲੁਧਿਆਣੇ ਦਿੱਤੇ, ਕਾ ਨਹਿਰ ਇੱਧਰ ਨੂੰ ਗਈ ਪਿੰਡ ਵੱਲ ਨੂੰ।
ਹਾਂ ਇੱਧਰ ਨੂੰ।
ਕਹਿੰਦਾ ਮੈਂ ਕਿਹਾ ਲੰਘ ਚੱਲ ਪਿੰਡਾਂ ਕੋਲ ਦੀ, ਕੋਈ ਨਹੀਂ ਉੱਥੇ ਫਿਰਦਾ ਰਹੀ ਨਹਿਰ ਤੇ ਗੇੜੇ ਦਿੰਦਾ।
ਹਾਂ ਹਾਂ, ਪਿੱਛੇ ਮੁੜਿਆ ਆ।
ਹਾਂ, ਕਿਉਂਕਿ ਫੁੱਲ ਪਾਉਣ ਕੰਮ ਆ ਸਿਆਣੇ ਬੰਦਿਆਂ ਦਾ, ਦੂਜਿਆਂ ਦਾ ਕੋਈ ਕੰਮ ਨਹੀਂ, ਹਨਾ।
ਹਾਂ, ਸਹੀ ਗੱਲ ਹੈ ਜੀ। ਵਧੀਆ ਵਧੀਆ।
ਤੇ ਜੇ ਹੁਣ ਆ ਜਿਹੜੇ ਹੁਣ ਇੱਥੇ ਠੱਗੀਆਂ ਮਾਰਦੇ ਫਿਰਦੇ ਆ, ਉਹਨਾਂ ਨੂੰ ਮੈਂ ਇੱਕ ਸਕੀਮ ਦਿੰਦਾ ਕਿ ਤੁਹਾਨੂੰ ਮਾਰਨੀ ਹੈ ਨਾ ਠੱਗੀ, ਤੁਸੀਂ ਹਰਿਦੁਆਰ ਜਾਓ, ਉਹ ਪੰਡਤ ਆਪਣੇ ਨਾਲ ਮਾਰਦੇ ਆ, ਤੁਸੀਂ ਪੰਡਤਾਂ ਨਾਲ ਮਾਰੋ ਤੇ ਆਰਾਮ ਨਾਲ ਠੱਗੀ ਖਾਂਦੇ ਆ ਉਹ ਬੜੇ ਸ਼ੌਂਕ ਨਾਲ।
ਹਾਂਜੀ, ਸਹੀ ਗੱਲ ਹੈ ਜੀ। ਹਾਂ, ਬਹੁਤ ਮਾਰਦੇ ਹਾਂਜੀ। ਹਾਂ ਹਾਂ ਹਾਂ
ਉਹ ਤੁਹਾਨੂੰ ਦੱਸਦਾ ਕਿਵੇਂ, ਕਿਉਂਕਿ ਇੱਥੇ ਹੁਣ ਤੁਸੀਂ ਸਾਡੇ ਨਾਲ ਇੱਕ ਨੇ ਕੱਲ੍ਹ ਮਾਰੀ ਆਪਣੇ ਨਾਲ, ਕਹਿੰਦਾ ਜੀ ਇੰਨੇ ਕੁ ਮਤਲਬ ਕਿ ਪ੍ਰੋਬਲਮ ਦੇ ਵਿੱਚ ਆ, ਦੱਸ ਨਹੀਂ ਸਕਦੇ, ਪਾਪਾ ਜੀ ਇੰਨੇ ਢਿੱਲੇ ਆ ਤੇ ਵੀ ਉਹਨਾਂ ਦੇ ਐਕਸਰੇ ਹੋਣੇ ਆ ਤੇ ਵੀ ਬੱਤੀ ਸੌ ਰੁਪਈਆ ਮੰਗਿਆ ਤੇ ਬੜਾ ਹੀ ਕਹਿੰਦਾ ਬਸ ਰੋਣ ਲੱਗ ਗਿਆ।
ਹਾਂ ਹਾਂ ਹਾਂ
ਮੈਂ ਕਿਹਾ ਰੋ ਨਾ ਵੀਰੇ, ਰੋ ਨਾ, ਮੈਂ ਕਿਹਾ ਸਾਡੇ ਕੋਲ ਲੰਗਰ ਦੇ ਪੈਸੇ ਪਏ ਆ ਵੀਰੇ ਯਾਰ, ਮੈਂ ਪਾਤਾ ਬੱਤੀ ਸੌ।
ਹਾਂ ਹਾਂ ਹਾਂ
ਮੈਂ ਕਿਹਾ ਯਾਰ ਪਹਿਲਾਂ ਤੂੰ ਬਾਪੂ ਦਾ ਇਲਾਜ ਕਰਾ ਹਨਾ, ਵਿਚਾਰੇ ਯਾਰ ਵਿਚਾਰੇ ਦਾ ਨਾ ਪਿਓ ਆ।
ਹਾਂ ਹਾਂ
ਤੇ ਥੋੜੇ ਟਾਈਮ ਬਾਅਦ ਵੀ ਤਾਂ ਆਵਾਜ਼ ਬਦਲ ਗਈ। ਜਦੋਂ ਮੈਂ ਫੋਨ ਲਾਇਆ, ਮੈਂ ਕਿਹਾ ਬਾਪੂ ਕਿਵੇਂ? ਬਾ ਹਾਂ ਠੀਕ ਆ ਬਾਪੂ, ਹੁਣ ਤਾਂ ਬਾ ਠੀਕ ਆ ਵੇ, ਤੂੰ ਸੁਣਾ ਕਿਵੇਂ ਆ?
ਹਾਂ
ਹਾਂ ਬਾਬਾ ਹੈਲੋ ਪਤਾ ਜੀ ਹੋਰ ਕਿਵੇਂ ਆ ਤੂੰ, ਠੀਕ ਆ?
ਹਾਂ।
ਮੈਂ ਕਿਹਾ ਤੇਰੀ ਗੱਲ ਹੈ ਕਿ ਮੈਂ ਕਹਿੰਦਾ ਤੇਰਾ ਉਹ ਫਲਾਨੀ ਗੱਲ ਤੋਂ ਤੂੰ ਬਹੁਤ ਸੌਦਾ ਯਾਰ। ਮੈਂ ਕਿਹਾ ਬਾਪੂ ਵਾਲੀ ਤਾਂ ਸਾਲਾ ਗੱਲ ਹੀ ਭੁੱਲ ਗਿਆ ਯਾਰ ਇਹ, ਹਨਾ।
ਦੂਜੀ ਗੱਲ ਕਰ।
ਮੈਂ ਕਿਹਾ ਤੇ ਹੋਰ ਬਾਕੀ ਚੱਲ ਠੀਕ ਆ, ਮੈਂ ਕਿਹਾ ਚੱਲਦਾ ਬਾਪ ਉਹ ਇਹ ਢਿੱਲਾਂ ਮੱਠਾਂ ਚੱਲਦੀਆਂ ਰਹਿੰਦੀਆਂ, ਤੂੰ ਚੱਲ ਧੰਨਵਾਦ ਤੇਰਾ ਜੇ ਹੁਣ ਠੀਕ ਆ, ਉਹ ਕਿਹੜਾ ਮਰਨ ਲੱਗਿਆ ਤੇ ਉਹ ਦੂਜੀ ਸੁਣਾ ਤੂੰ।
ਹਾਂ ਹਾਂ
ਮੈਂ ਕਿਹਾ ਕੀ ਸੁਣਾਵਾਂ ਯਾਰ। ਮੈਂ ਕਿਹਾ ਮੈਂ ਪੈਸੇ ਪਾਏ ਸੀ, ਮੈਂ ਕਿਹਾ ਵੀ ਉਹਦੇ ਐਕਸਰੇ ਉਕਸਰਿਆਂ ਵਾਸਤੇ, ਉਹਦਾ ਸਾਰਾ ਸਰ ਗਿਆ, ਉਹਦਾ ਜਿੰਨੇ ਘਰ ਦੇ ਸੀ ਉਹਨੇ ਤੇ ਤੋਂ ਲਏ ਸੀ। ਬਾਪੂ ਪਰੇਸ਼ਾਨ ਸੀਗਾ, ਹੁਣ ਬਿਲਕੁਲ ਠੀਕ ਹੈ ਤੇ ਐਡੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੇ ਯਾਰ ਮੇਰੀ ਗੱਲ ਸੁਣ, ਮਸਾਂ ਤੇਰਾ ਫੋਨ ਮਿਲਿਆ, ਮਸਾਂ ਤੂੰ ਚੱਕਿਆ, ਤੂੰ ਹੁਣ ਹੋਰ ਹੀ ਕੰਮਾਂ 'ਚ ਪੈ। ਓਏ ਇੱਕ ਹਲਵਾਈ ਵਾਲੀ ਸੁਣਾਈ ਯਾਰ, ਪੱਤੇ ਦੇ ਗਿਣੇ ਸੀਗੇ ਉਹ ਤਾਰੀ ਓਏ ਹੈ ਮੇਰਾ ਭਰਾ ਬਣ ਕੇ ਉਹ ਸੁਣਾ ਯਾਰ, ਤੂੰ ਬੋਲਦਾ ਕਿਵੇਂ ਐ? ਉਹ ਪੋਲਾ ਜਿਹਾ ਬੋਲਦਾ, ਹਾਸਾ ਬਹੁਤ ਆਉਂਦਾ ਉਦੋਂ ਹਨਾ। ਉਹ ਸੁਣਾ ਯਾਰ, ਬੰਦਾ ਵਾਲਾ ਕੁੱਤਾ ਤੂੰ। ਹਾਂ ਯਾਰ ਉਹ ਗੱਲ ਕਹਿ ਵੀ ਬੜਾ ਢੀਠ ਕਿਸਮ ਦਾ ਬੰਦਾ ਯਾਰ ਤੂੰ, ਯਾਰ ਇੰਨਾ ਸੌਂਦਾ ਯਾਰ ਤੂੰ।
ਬੜਾ ਲੁੱਚਾ ਬੰਦਾ ਯਾਰ। ਹਾਂ, ਮੈਂ ਕਿਹਾ ਮੈਥੋਂ ਲੈ ਕੇ ਬੱਤੀ ਸੌ ਰੁਪਈਆ, ਹੁਣ ਮੈਨੂੰ ਹੀ ਗਾਲਾਂ ਕੱਢੀ ਜਾਂਦਾ ਯਾਰ, ਹਨਾ।
ਲੈ ਕੇ ਬੱਤੀ ਸੌ। ਉਹਨੇ ਸਰੀਰ ਬੰਨ ਲਿਆ ਉਹਦਾ।
ਉਹਦਾ ਸਰੀਰ ਹੋ ਗਿਆ ਫਿੱਟ ਉਹਦਾ ਭਰਾਵਾ। ਹੈਲੋ ਤਾਰੀ ਚੰਗਾ ਹੈ, ਤੇ ਮੈਂ ਕੱਲ ਨੂੰ ਲਾਉਂਗਾ ਫੋਨ, ਤੇ ਹੋਰ ਜੇ ਕੋਈ ਸੇਵਾ ਹੋਈ ਦੱਸੀ। ਮੈਂ ਕਿਹਾ ਮੋੜ ਦੇ ਪੈਸੇ ਫਿਰ, ਹੈਂ? ਮੈਂ ਕਿਹਾ ਪੈਸੇ ਮੋੜ ਦੇ। ਮੈਂ ਕਿਹਾ ਓਏ ਅੱਜ ਥੋੜੀ ਮੋੜਨੇ ਆ। ਮੈਂ ਕਿਹਾ ਨਹੀਂ, ਮੈਂ ਕਿਹਾ ਚੱਲ ਕਿੱਦੇ ਮੋੜਨੇ ਆ। ਤੇ ਉਹਨੇ ਉਹਦਾ ਯਾਰ ਬਾਪੂ ਤੇ ਲਾਇਆ ਯਾਰ, ਬਾਪੂ ਤੇਰਾ ਕੀ ਤੇ ਮੇਰਾ ਕੀ ਹੈ। ਇੱਕ ਨਾ ਮੇਰੇ ਕੋਲ ਸਟੋਰੀ ਆ, ਤੈਨੂੰ ਦੇਊਂਗਾ ਤਾਰੀ, ਬੜੀ ਸੋਹਣੀ ਸਟੋਰੀ ਆ, ਤੂੰ ਲੋਕ ਹੱਥ ਦੇ ਵੇਖੀ ਪੱਖੂਆਂ ਟੁੱਟ ਜਾਣਗੀਆਂ, ਠੀਕ ਆ, ਤੈਨੂੰ ਲਿਖਾਊਂਗਾ ਮੈਂ ਯਾਰ, ਤੂੰ ਐ ਸੁਣਾਈ, ਤੂੰ ਮੇਰਾ ਨਾਂ ਪਾ ਦੀ।
ਗੱਲ ਟਾਲਤੀ। ਹਾਂ ਹਾਂ
ਮੈਂ ਕਿਹਾ ਕੋਈ ਨੀ ਉਹਦਾ ਪਾ ਦੂੰਗਾ। ਮੈਂ ਕਿਹਾ ਲੈਣ ਦੇਣ ਬਣਿਆ ਆਇਆ, ਮੋੜੇਗਾ ਪੈਸੇ। ਮੈਨੂੰ ਲੱਗ ਗਿਆ ਪਤਾ ਵੀ ਮੈਂ ਮੈਂ ਢੂਈ ਕਟਾ ਲਈ। ਮੈਂ ਕਿਹਾ ਵੀ ਇਹ ਤਾਂ ਸਹੁਰੇ ਦਾ ਨਸ਼ਾ ਪੱਤਾ ਕਰਕੇ ਟੈਟ ਹੋਇਆ ਫਿਰਦਾ, ਗਾਲਾਂ ਕੱਢੀ ਜਾਂਦਾ ਨਾ।
ਹਾਂ
ਉਹ ਜਾ ਮੈਂ ਸਭ ਜਾਣਦਾ ਕਿੱਥੋਂ ਬੋਲਦਾ ਤੂੰ। ਮੈਨੂੰ ਕਹਿੰਦਾ ਉਹ ਹੁਣ ਯਾਰ ਐ ਨਹੀਂ ਹੁੰਦਾ, ਬਜ਼ੁਰਗ ਬੰਦੇ ਦੇ ਲਾਗੇ ਲਾਗੇ ਯਾਰ ਆ ਤੂੰ ਹਰ ਸ਼ੁੱਕਰਵਾਰ ਨੂੰ ਜਾ ਕੇ ਉਹਨਾਂ ਨੂੰ ਧੱਕੀ ਆਉਣਾ, ਉਹਨਾਂ ਨੂੰ ਧੱਕੀ ਆਉਣਾ, ਸਾਡੇ ਵਾਲੇ ਨੂੰ ਤਾਂ ਇੱਕ ਵਾਰੀ ਮੰਗੇ ਆ, ਹੈਂ। ਮੈਂ ਕਿਹਾ ਇਹ ਵੀ ਠੀਕ ਆ ਤੇਰੀ ਗੱਲ ਬਾਈ।
ਹਾਂ, ਸਹੀ ਆ।
ਤੇ ਬਾਕੀ ਚੱਲ ਕੋਈ ਨਹੀਂ, ਬਾਕੀ ਦੱਸੀ ਤਾਰੀ ਹੈ ਨਾ। ਤੇ ਅੱਜ ਫਿਰ ਕਿਹੜੀ ਪਾਵੇਂਗਾ ਵੀਡੀਓ? ਮੈਂ ਕਿਹਾ ਸੋਚੀ ਜਾਂਦਾ ਹਲੇ, ਪਹਿਲਾਂ ਸੋਚ ਕੇ ਰੱਖਿਆ ਕਰ ਯਾਰ, ਸੋਚੀ ਜਾਂਦਾ ਪਤੰਦਰਾ ਹੁਣ ਸਾਨੂੰ ਪਤਾ ਹੋਵੇ ਪਾਉਣਾ ਕੀ ਹੈ ਤੂੰ, ਹੈ।
ਹਾਂ
ਮੈਂ ਕਿਹਾ ਬਾਈ ਉਹ ਯਾਰ ਪਾ ਕੇ ਦੱਸੂ ਤੈਨੂੰ ਮੈਂ।
ਹਾਂ
ਚੱਲ ਠੀਕ ਆ। ਉਹ ਤੇਰੀ ਬੱਸ ਜੀ ਬ੍ਰੇਕਾਂ ਛੱਡ ਗਈ ਸੀ, ਉਹ ਗੱਲ ਠੀਕ ਆ। ਮੈਨੂੰ ਤਾਂ ਗੱਪ ਲੱਗਦਾ ਯਾਰ ਤੇਰਾ, ਹਾਂ ਮੈਨੂੰ ਗੱਪੀ ਆ ਤੂੰ ਯਾਰ, ਬੰਦਾ ਹਨਾ ਹੈ ਨਹੀਂ ਬੰਦਾ ਯਾਰ, ਬੰਦਾ ਕੁੱਤਾ ਤੂੰ ਭੈਣ ਨਾ, ਤੂੰ ਬਹੁਤ ਬੰਦਾ ਲੁੱਚਾ। ਮੈਂ ਕਿਹਾ ਕਿੱਥੇ ਪੈਸੇ ਦੇ ਦੇ ਤੈਨੂੰ ਮੈਂ। ਮੈਂ ਕਿਹਾ ਬਾਪੂ ਮੈਨੂੰ ਤੇਰਾ ਵੀ ਨਹੀਂ ਢਿੱਲਾ ਲੱਗਦਾ, ਮੈਨੂੰ ਫੋਟੋ ਪਾ। ਮੈਂ ਕਿਹਾ ਵੀਡੀਓ ਕਾਲ ਲਾ, ਵੀਡੀਓ ਕਾਲ ਲਾ ਲਈ, ਮੋਟਰਸਾਈਕਲ ਤੇ ਬੈਠਾ ਚੜਿਆ।
ਹਾਂ
ਮੈਂ ਕਿਹਾ ਬਾਪੂ ਕਿੱਥੇ ਆ?
ਹਾਂ
ਹਾਂ ਬਾਪੂ, ਮੈਂ ਕਿਹਾ ਤੂੰ ਤਾਂ ਬਾਪੂ ਨੂੰ ਲੈ ਕੇ ਆਇਆ, ਮੈਂ ਬੈਠਾ ਤੂੰ ਮੋਟਰਸਾਈਕਲ ਤੇ ਆ।
ਹਾਂ ਹਾਂ।
ਬਾਪੂ ਬਾਪੂ ਤਾਂ ਫਿਰ ਐਂਬੂਲੈਂਸ ਭੇਜਤਾ, ਬਾਪੂ ਦਾ ਹੁਣ ਤਾਂ ਮੈਂ ਇਕੱਲਾ ਹੀ ਹੈ।
ਐਂਬੂਲੈਂਸ ਚ ਭੇਜਦਾ ਬਾਪੂ।
ਮੈਂ ਕਿਹਾ ਪਹਿਲਾਂ ਬਾਪੂ ਨੂੰ ਮੋਟਰਸਾਈਕਲ ਤੇ ਲਿਆਇਆ ਸੀਗਾ, ਤੇ ਯਾਰ ਉਧਰੋਂ ਆਏ ਸੀ, ਜਦੋਂ ਢਿੱਲਾ ਹੋ ਗਿਆ ਫਿਰ ਐਂਬੂਲੈਂਸ 'ਚ ਹੀ ਜਾਣਾ ਸੀ।
ਹਾਂ ਹਾਂ
ਮੈਂ ਕਿਹਾ ਹਸਪਤਾਲ 'ਚ ਜਦੋਂ ਲੈ ਕੇ ਆਉਂਦੇ ਉਦੋਂ ਢਿੱਲਾ ਹੁੰਦਾ ਬੰਦਾ, ਉਦੋਂ ਐਂਬੂਲੈਂਸ 'ਚ ਲਿਆਉਂਦੇ, ਜਦੋਂ ਹਸਪਤਾਲ 'ਚ ਜਾਂਦਾ ਉਹ ਤਾਂ ਪਰ ਮੋਟਰਸਾਈਕਲ ਤੇ ਜਾਵੜੇ।
ਹਾਂ ਹਾਂ।
ਇਹ ਤੁਹਾਡੇ ਵਾਲਾ ਨਵਾਂ, ਪਹਿਲਾਂ ਮੋਟਰਸਾਈਕਲ ਤੇ ਆਇਆ, ਜਦੋਂ ਬਿਮਾਰ ਸੀ ਉਹ ਠੀਕ ਹੋ ਗਿਆ ਐਂਬੂਲੈਂਸ ਤੇ ਗਿਆ।
ਉਦੋਂ ਐਂਬੂਲੈਂਸ ਤੇ ਗਿਆ।
ਮੈਂ ਕਿਹਾ ਢੂਈ ਕੁੱਟ ਗਿਆ ਤੂੰ, ਲੱਗ ਗਿਆ ਪਤਾ।
ਹਾਂ,
ਮੈਂ ਕਿਹਾ ਬਾਬਾ ਚਲੋ, ਮੈਂ ਕਿਹਾ ਛੱਡ, ਇਹੋ ਜਿਹੇ ਬੰਦੇ ਵੀ ਟੱਕਰ ਜਾਂਦੇ ਆ ਯਾਰ, ਹਨਾ।
ਸਹੀ ਗੱਲ ਆ ਜੀ, ਸਹੀ ਗੱਲ ਆ।
ਤੇ ਵੇਖ ਲੈ, ਨਹੀਂ ਤਾਂ ਯਾਰ ਰੱਬ ਹੀ ਰਾਖਾ ਯਾਰ।
ਹੂੰ, ਹੂੰ, ਬਿਲਕੁਲ।
ਤੇ ਮੈਂ ਉਹ ਗੱਲ ਕਿਹੜੀ ਗੱਲ ਕਰਨ ਲੱਗਾ ਸੀ, ਮੈਂ ਕਿ ਤੂੰ ਜਿਵੇਂ ਉਹ ਆਪਣਾ ਭੱਟੀ ਸੀਗਾ, ਭੱਟੀ ਨੂੰ ਨਾ ਇੱਕ ਸਾਡੇ ਕੋਲ ਹੁੰਦਾ ਸੀ ਮਹਿੰਦਰ ਬਾਬਾ।
ਹਾਂ, ਹਾਂਜੀ ਪੱਟੀ। ਹਾਂ
ਉਹ ਮਹਿੰਦਰ ਇਹੋ ਜਿਹਾ ਬੰਦਾ ਸੀ,
ਹਾਂ।
ਉਹਨੂੰ ਲਾਲਚ ਬਾਹਲਾ ਕਰਦਾ ਸੀ ਸਾਲਾ ਖਾਣ ਪੀਣ ਦਾ।
ਅੱਛਾ।
ਐਂ ਨਹੀਂ ਮਤਲਬ ਕਿ ਜਿਵੇਂ ਇਕੱਠੇ ਬੈਠੇ ਆਏ ਵੀ ਚਿਕਨ ਚੁਕਨ ਬਣਾ ਲਿਆ ਹਨਾ, ਉਹਦੀ ਸੁਤਾ ਉਹ 'ਚ ਹੀ ਰਹਿੰਦੀ ਜਿਹੜੀ ਚੀਜ਼ ਬਣ ਗਈ ਵੀ ਇਹਨੂੰ ਸੁੰਨੀ ਨਹੀਂ ਛੱਡਣਾ ਆਪਾਂ, ਇਹ ਕੋਈ ਹੋਰ ਨਾ ਖਾ ਜੇ।
ਹਾਂ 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 ਹਾਂ
ਚਿਕਨ ਬਣਾ ਲਿਆ ਤੇ ਉਧਰੋਂ ਪੈ ਗਿਆ ਬੰਟੀ ਦਾ ਰੌਲਾ, ਭੱਟੀ ਸਾਰਿਆਂ ਨੇ ਇਹਨਾਂ ਨੇ ਚੱਕ ਲਈਆਂ ਡਾਂਗਾਂ ਤੇ ਲੜਨ ਉੱਠ ਗਏ।
ਹਾਂ ਹਾਂ
ਉਧਰੋਂ ਡਾਂਗਾਂ ਚੱਲਣ ਖੜਬੈਂ ਖੜਬੈਂ ਉੱਥੇ ਹਨਾ, ਸਿਰ ਪਾਟ ਕੇ ਉਧਰੋਂ ਉਧਰ ਹੀ ਖੂਨੋਂ ਖੂਨ, ਉਧਰੋਂ ਵਿੱਚ ਦੀ ਉਹ ਨਾ ਪਤਾ ਹੀ ਕਰੇ ਮਹਿੰਦਰ ਹਲੋ
ਹਾਂ
ਹੋਏ ਬੰਟੀ ਓਏ, ਉਹ ਮੀਟ ਮੀਟ ਢੱਕਤਾ ਸੀ ਓਏ, ਮੀਟ ਢੱਕਤਾ ਸੀ, ਬਿੱਲੀ ਤਾਂ ਨਹੀਂ ਖਾਜੂ ਭੈਣ ਤੇਰੀ। ਹੈਲੋ, ਉਹ ਮੀਟ ਢਕਿਆ, ਬਿੱਲੀ ਖਾ ਕੇ ਮੁੜ ਕੇ ਤੁਰੇ ਫਿਰਾਂਗੇ ਯਾਰ। ਉਹ ਕਹਿੰਦੇ ਇੱਥੇ ਬੰਦੇ ਮਰੀ ਜਾਂਦੇ ਆ, ਤੈਨੂੰ ਮੀਟ ਦੀ ਪਈ ਆ।
ਜੀ ਭਈਆ।
ਤੇ ਮੈਂ ਕਿਹੜਾ ਲੜਦਾ ਨਹੀਂ ਯਾਰ, ਮਰੀ ਜਾਂਦਾ ਐਵੇਂ ਤੂੰ, ਮੈਂ ਨਾਲ ਹੀ ਆ ਤੁਹਾਡੇ। ਉਹ ਭੱਟੀ ਤੂੰ ਚੱਲ ਮੀਟ ਤੱਤਾ ਕਰ ਹੈਂ। ਉਹ ਕਹਿੰਦਾ ਉਹ ਸੁਧਾ ਖਾਣ ਚ ਨਾਲੇ ਉਧਰੋਂ ਬੜਾਂਗਾ ਕਰੀ ਆਉਂਦਾ।
ਹਾਂ
ਉਹੀ ਗੱਲ, ਉਹ ਭੱਟੀ ਕਹਿੰਦਾ ਕੋ ਸਾਡੇ ਹੋਰ ਹੁੰਦਾ ਸੀ ਮੁੰਡਾ, ਸਾਡੇ ਨਾਲ ਦਾ ਹੀ ਸੀਗਾ, ਰੱਖ ਕੇ ਜੋੜ ਕੇ ਉਹਦੇ ਮਾਰੀ, ਨਾਲ ਲਿਆਵਾਂਗੇ ਕਹਿੰਦਾ ਨਾ ਨਾ, ਉਹ ਚੀਕ ਮਾਰੀ ਆ ਮੇਰੇ ਮਾਰੀ, ਤੂੰ ਇੱਥੇ ਫੇਰੇ ਦਿੰਦਾ ਸਾਲਾ ਲਾਂਗਰੀ ਜਾ, ਜਾ ਭੱਜ ਉਹਦੇ, ਚੱਲ ਮੀਟ ਤੱਤਾ ਕਰ ਚੱਲ ਕੇ। ਉਹ ਭਰਾਵਾ ਖੀਰ ਉਧਰੋਂ ਹਸਪਤਾਲ ਲੈ ਜਾਣੀ ਸੀ, ਬੰਦੇ ਕਿੱਥੇ ਜਾਣ ਦੇਵੇ। ਉਹ ਪਹਿਲਾਂ ਗੱਡੀ ਘੁਮਾ ਲਓ ਯਾਰ, ਬਿੱਲੀ ਮੀਟ ਖਾ ਜੂ ਯਾਰ, ਕਮਾਲ ਆ ਤੁਹਾਡੀ ਯਾਰ। ਉੱਥੋਂ ਮੁੜਾ ਲਿਆ ਆ, ਉਹ ਸਿੱਧਾ ਮੀਟ ਕੋਲੇ ਲਿਆ ਕੇ ਤਾਰਿਆ ਪਹਿਲਾਂ ਮਹਿੰਦਰ ਨੂੰ, ਫੇਰ ਗਏਗਾ।
ਹਾਂ ਹਾਂ
ਹੁਣ ਮਹਿੰਦਰ ਮੈਨੂੰ ਕੱਢੂ ਕਮੈਂਟਾਂ ਚ ਗਾਲਾਂ ਵੀ ਬਾਬਾ ਆ ਕੀ ਕਹੀ ਜਾਂਦਾ, ਕਿਉਂਕਿ ਭੱਟੀ ਜਮਾ ਸਿਰੇ ਦਾ ਸਾਡਾ ਬੰਦਾ ਲੁੱਚੜ ਸੀ ਬਾਬਾ, ਜਿਵੇਂ ਮਰਜ਼ੀ ਆ ਚਲਾ ਲਾ, ਕੁੜੀ ਦੀ ਆਵਾਜ਼ ਕਢਾ ਲਾ, ਜਿਵੇਂ ਮਰਜ਼ੀ ਆ ਕਢਾ ਲਾ, ਇਹ ਕੱਢਦਾ ਹੁੰਦਾ ਸੀ।
ਹਾਂ ਹਾਂ
ਮਿਲ ਗਿਆ ਹੁਣ ਮੈਨੂੰ, ਠੀਕ ਹੈ। ਇਹ ਭੱਟੀ ਆ ਜੀ, ਹੁਣ ਕਮੈਂਟ ਵੀ ਪਾਊਗਾ ਵਿੱਚ, ਭਰਾ ਆਪਣਾ ਛੋਟਾ। ਅਸੀਂ ਲੋਨ ਲੈਣਾ ਨਾ, ਮੰਨ ਲਓ ਉਦੋਂ ਹੁਣ ਸ਼ਰਾਰਤੀ ਹੁੰਦੇ ਸੀ ਯਾਰ, ਕਾਹਦਾ ਲੋਕਾ ਹਨਾ, ਮੈਂ ਡਿਫਾਲਟਰ ਹੁੰਦੇ ਸੀ, ਉਮਰਾਂ ਇਹੋ ਜਿਹੀਆਂ ਹੁੰਦੀਆਂ ਹਨਾ ਵੀ ਹਰੇਕ ਨੇ ਇੱਕ ਦੂਜੇ ਨੂੰ ਹਾਂ ਵੀ ਲੋਨ ਲੈਣਾ ਓਏ, ਹਾਂ ਲੈਣਾ। ਇੱਕ ਕਰਿਆਨੇ ਵਾਲੇ ਨਾਲ ਹੀ ਪਾ ਲਈ ਅਸੀਂ, ਕਿਵੇਂ ਆ ਠੀਕ ਆ, ਉਹਦੀ ਦੁਕਾਨ ਤੇ ਬਹਿ ਜਾ ਕਰਕੇ ਜਾ ਕੇ। ਉਧਰੋਂ ਭੱਟੀ ਨੇ ਕਰ ਲਈ ਸੈਟਿੰਗ, ਹਾਂ ਵੀ ਕੀ ਲੈਣਾ, ਐਲ ਸੀ ਡੀ ਲੈਣੀ ਵੱਡੀ ਵੱਡੀ? ਮੈਂ ਕਿਹਾ ਪੂਰੀ ਵੱਡੀ ਲੈਣੀ ਆ ਪੂਰੀ, ਹਾਂ ਪੂਰੀ ਸਿਰੇ ਦੀ ਲਵਾਂਗੇ। ਤੇ ਦੁਕਾਨ ਕਰਿਆਨੇ ਦੀ ਬਾਬਾ? ਮੈਂ ਕਿਹਾ ਹਾਂ। ਉਹ ਆ, ਮੈਂ ਕਿਹਾ ਉਹ ਤਾਂ ਚੱਲ ਜੂ, ਤੇ ਕੁਰਸੀ ਤੇ ਬਹਿਣ ਦੇ ਦੂੰ? ਮੈਂ ਕਿਹਾ ਹਾਂ। ਤੇ ਮੈਂ ਕਿਹਾ ਇਹਦੇ ਨਾਲ ਆਪਣੀ ਆੜੀ ਹੈਗੀ ਹੈ। ਉਹ ਕਹਿੰਦਾ ਬਸ ਫੇਰ ਤਾਂ ਹੋ ਗਿਆ ਕੰਮ।
ਹਾਂ
ਉਹੀ ਗੱਲ, ਜਦੋਂ ਉਹ ਆਏ ਉਹਨੂੰ ਮੈਂ ਕਿਹਾ ਮੇਰੇ ਨਾਲ ਰਿਸ਼ਤੇ ਵਾਲੇ ਆਉਂਦੇ ਹੈਗੇ, ਮੈਂ ਕਿਹਾ ਇੱਥੇ ਆਉਣਗੇ, ਮੈਂ ਕਿਹਾ ਉਹਨੂੰ ਪਤਾ ਹੀ ਨਾ ਲੱਗੇ ਵੀ ਦੁਕਾਨ ਕਿਹਦੀ ਹੈ।
ਹਾਂ ਹਾਂ ਹਾਂ
ਮੈਂ ਤੈਨੂੰ ਕੋਈ ਚਾਹ ਲਿਆ, ਤੂੰ ਚਾਹ ਲੈਣ ਉੱਠ। ਉਹ ਕਹਿੰਦਾ ਕੋਈ ਗੱਲ ਨਹੀਂ।
ਹਾਂ ਹਾਂ
ਉਧਰੋਂ ਉਹ ਆ ਗਏ, ਆਪਾਂ ਸੀਟ ਤੇ ਬਹਿ ਗਏ।
ਹਾਂ ਅੱਛਾ।
ਉਧਰੋਂ ਭੱਟੀ ਆ ਗਿਆ, ਕਿਵੇਂ ਬਾਈ? ਕਹਿੰਦਾ, ਮੈਂ ਕਿਹਾ ਠੀਕ ਆ, ਹੋਰ ਕਿਵੇਂ ਭੱਟੀ? ਜਾ, ਮੈਂ ਕਿਹਾ ਚਾਹ ਲੈ ਕੇ ਆ, ਚਾਹ ਲੈ ਕੇ ਆ।
ਹਾਂ
ਬਟ ਚਾਹ ਨੂੰ ਤਾਂ ਕੀ ਆ? ਮੈਂ ਕਿਹਾ ਨਾ ਨਾ, ਚਾਹ ਨੂੰ ਯਾਰ ਮਜ਼ਾ ਆਇਆ, ਚਾਹ ਪੀ ਲੈ ਕੇ ਆ। ਮੈਂ ਕਿਹਾ ਮੈਂ ਵੀ ਪੀਣੀ ਹੈ, ਮੈਂ ਵੀ ਊਂ ਹੀ ਆ ਗਿਆ, ਨਾਸ਼ਤਾ ਨਹੀਂ ਕਰਿਆ ਹਜੇ ਘਰੇ। ਮੈਂ ਕਿਹਾ ਜਾਣਾ, ਨੌਕਰ ਆਏ ਨਹੀਂ ਕਿ, ਮੈਂ ਕਿਹਾ ਇੱਕ ਹੀ ਆਇਆ ਇਹ, ਉਹ ਨੌਕਰ ਬਣਾ ਲਿਆ।
ਹਾਂ ਹਾਂ
ਹੁਣ ਉਹਨੂੰ ਆਇਆ ਵੀ ਇਹਨਾਂ ਨੂੰ ਦੇਖਣ ਵਾਲੇ ਆਏ ਵੇ ਆ, ਵੀ ਸਾਲੇ ਅਸੀਂ ਬਜ਼ੁਰਗਾਂ ਨੂੰ ਕਿਹਨੇ ਦੇਖਣ ਆਉਣਾ, ਵੀ ਤੂੰ ਐਂ ਤਾਂ ਵੇਖ ਲਾ ਹਨਾ।
ਰੋਣਾ।
ਚੱਲ ਉਦੋਂ ਫਿਰ ਵੀ ਨੌਜਵਾਨ ਸੀ ਅਸੀਂ।
ਹਾਂ ਹਾਂ
ਉਧਰੋਂ ਉਹਨੇ ਵੇਖ ਕੇ ਤੇ ਫੋਨ ਲੈਂਡ ਲੈਂਡ ਫੋਨ ਹੁੰਦੇ ਸੀਗੇ, ਠੀਕ ਹੈ, ਤੇ ਉਹ ਬਾਈ ਪਾਸ ਕਰਤਾ ਲੋਨ।
ਹਾਂ, ਅੱਛਾ, ਸਾਰਾ ਕੁਝ।
ਕਹਿੰਦਾ ਓਕੇ ਆ, ਕਹਿੰਦਾ ਜੀ ਹੁਣ ਫੋਨ ਤੇ ਇੱਕ ਵਾਰੀ ਕਨਫਰਮ ਕਰਨਗੇ।
ਹਾਂ ਹੂੰ
ਮੈਂ ਕਿਹਾ ਗੱਲ ਹੀ ਕੋਈ ਨਹੀਂ, ਫੋਨ ਕਦੋਂ ਆਊਗਾ? ਕਹਿੰਦਾ ਫੋਨ ਆਊਗਾ ਤੜਕੇ।
ਹੂੰ
ਤੜਕੇ ਛੇ ਵਜੇ ਫਿਰ ਜਾ ਵੜਿਆ ਮੈਂ ਉਹਦੇ ਕੋਲੇ ਦੁਕਾਨ ਤੇ, ਉੱਠ ਕੇ ਝਾਂਡੇ ਹੁੰਦੇ ਸੀ। ਮੈਂ ਕਿਵੇਂ ਸੇਠਾ? ਕਹਿੰਦਾ ਠੀਕ ਆ। ਜਦੋਂ ਫੋਨ ਆਵੇ ਭੱਜ ਕੇ ਮੈਂ ਚੱਕ ਲਾਂ, ਹਲੋ ਉਹ ਤੇਰਾ।
ਹਾਂ ਹਾਂ ਅੱਛਾ।
ਉਹ ਕਹਿੰਦਾ ਯਾਰ ਐਂ ਕਾਹਤੋਂ? ਮੈਂ ਕਿਹਾ ਯਾਰ ਮੇਰਾ ਕੋਈ ਐਮਰਜੈਂਸੀ ਫੋਨ ਆਉਣਾ ਯਾਰ, ਮੈਂ ਤੈਨੂੰ ਸੁਣਨ ਨਹੀਂ ਦੇਣਾ।
ਹਾਂ
ਜਦੋਂ ਸਿੱਧਾ ਆਇਆ ਫੋਨ ਉਹਨਾਂ ਦਾ, ਉਹ ਕਹਿੰਦੇ ਹੈਲੋ ਅਵਤਾਰ ਸਿੰਘ ਕਰਿਆਨਾ ਸਟੋਰ?
ਹਾਂ
ਮੈਂ ਕਿਹਾ ਹਾਂਜੀ।
ਹਾਂ
ਕੌਣ ਬੋਲ ਰਹੇ ਹੋ? ਮੈਂ ਕਿਹਾ ਅਵਤਾਰ ਸਿੰਘ ਬੋਲ ਰਿਹਾ।
ਹਾਂ।
ਤੇ ਇਹ ਤੁਹਾਡਾ ਹੀ ਆ ਨੰਬਰ? ਮੈਂ ਕਿਹਾ ਬਿਲਕੁਲ ਆਪਣਾ ਜੀ, ਮੈਂ ਤਾਂ ਹੀ ਬੋਲ ਰਿਹਾ ਜੀ ਆਪਣਾ, ਹੈ ਨਾ।
ਹਾਂ। ਹਾਂ।
ਉਹਨਾਂ ਨੇ ਸਵਾਲ ਜਵਾਬ ਪੁੱਛੇ, ਮੈਂ ਦੇਤੇ।
ਹਾਂ। ਹਾਂ।
ਤੇ ਬਸ ਮੈਨੂੰ ਉਧਰੋਂ ਭੱਟੀ ਦਾ ਫੋਨ ਆ ਗਿਆ। ਮੈਂ ਕਿਵੇਂ? ਕਹਿੰਦਾ ਵਧਾਈਆਂ ਬਾਈ, ਹੋ ਗਿਆ।
ਹਾਂ।
ਮੈਂ ਕਿਹਾ ਹੋ ਗਿਆ ਕੰਮ? ਕਹਿੰਦਾ ਹਾਂ।
ਹਾਂ।
ਬਸ ਫਿਰ ਤਿੰਨ ਤੀਜੇ ਕੁ ਮਹੀਨੇ ਆ ਗਏ ਕਿਸ਼ਤਾਂ ਵਾਲੇ, ਜਦੋਂ ਦੋ ਮਹੀਨੇ ਤੱਕ ਭਰੀਆਂ ਨਹੀਂ, ਤੀਜੇ ਮਹੀਨੇ ਆ ਗਏ ਉਹਦੇ ਕੋਲੇ।
ਹਾਂ।
ਕਹਿੰਦੇ ਮਾਲਕ ਕਿੱਥੇ ਆ? ਉਹ ਕਹਿੰਦਾ ਮੈਂ ਆ। ਉਹ ਕਹਿੰਦਾ ਤੂੰ ਨਹੀਂ, ਤੂੰ ਤਾਂ ਚਾਹ ਵਾਲਾ, ਅਸਲੀ ਮਾਲਕ ਦੱਸ ਕਿੱਥੇ ਆ?
ਹਾਂ। ਤੂੰ ਤਾਂ ਅੱਛਾ ਨਾ।
ਉਹ ਕਹਿੰਦਾ ਅਸਲੀ ਮਾਲਕ ਕਿਹੜਾ ਹੁੰਦਾ, ਅਸਲੀ ਮੈਂ ਹੀ ਆ ਸਾਲੇ, ਮੈਂ ਨਕਲੀ ਦੀ ਨਾ ਤੈਨੂੰ।
ਹਾਂ।
ਉਹ ਕਹਿੰਦਾ ਰੀਅਲ ਮਾਲਕ ਲਿਆ, ਤੂੰ ਤਾਂ ਚਾਹ ਵਾਲਾ।
ਹਾਂ।
ਉਹ ਕਹਿੰਦਾ ਚਾਹ ਵਾਲਾ ਕੀ? ਕਹਿੰਦਾ ਮੈਨੂੰ ਪਤਾ ਕਿਹੜਾ ਤੁਸੀਂ ਆਏ ਸੀ ਬਾਈ ਨੂੰ ਦੇਖਣ, ਚਾਹ ਪਿਆਈ ਤੁਹਾਨੂੰ।
ਹਾਂ।
ਹਾਂ, ਕਹਿੰਦਾ ਬਾਈ ਨੂੰ ਲਿਆ, ਬਾਈ ਥੋੜੀ ਇੱਥੇ ਆਉਂਦਾ, ਕਹਿੰਦਾ ਉਹ ਤਾਂ ਇੱਥੇ ਥੋੜੀ ਆਉਂਦੇ, ਉਹ ਤਾਂ ਉੱਥੇ ਹੁੰਦੇ।
ਹਾਂ।
ਕਹਿੰਦਾ ਗਿੱਲੀ, ਕਹਿੰਦਾ ਗਿੱਲੀ ਕੀ ਕਰਦੇ ਨੇ?
ਹਾਂ।
ਕਹਿੰਦਾ ਉਹ ਤਾਂ ਕਬਜ਼ਾ ਲਿਆ ਉਹਨਾਂ ਨੇ ਪੈਲੀ ਦਾ।
ਅੱਛਾ।
ਕਹਿੰਦਾ ਫਿਰ ਇੱਥੇ ਕਿਵੇਂ? ਕਹਿੰਦਾ ਇੱਥੇ ਤਾਂ ਆਹ ਕੋਠੀਆਂ ਆਈਆਂ 'ਚ ਰਹਿੰਦੇ ਆ ਉਹ, ਆਹ ਕਲੋਨੀ ਵੀ ਉਹਨਾਂ ਤੋਂ ਹੀ ਆ। ਕਹਿੰਦਾ ਆਪਣੀ ਤਾਂ ਕੱਲੀ ਕਰਿਆਨੇ ਦੀ ਦੁਕਾਨ ਹੀ ਆ, ਉਹ ਬੰਦੇ ਬੰਦੇ ਮਾਰਦੇ ਆ, ਕਹਿੰਦਾ ਉਹਨਾਂ ਦਾ ਦੂਜਾ ਕੰਮ ਆ।
ਦੂਜਾ ਕੰਮ ਆ।
ਉਹਨੇ ਭੱਟੀ ਨੂੰ ਫੋਨ ਲਾ ਲਿਆ, ਕਹਿੰਦਾ ਹਲੋ ਭੱਟੀ, ਕਹਿੰਦਾ ਹਾਂ। ਭੱਟੀ ਕਹਿੰਦਾ ਲੋਨ ਗਲਤ ਦਵਾਤਾ ਯਾਰ ਤੂੰ।
ਹਾਂ।
ਕਹਿੰਦਾ ਉਹ ਬੰਦਾ ਗਲਤ ਆ। ਭੱਟੀ ਕਹਿੰਦਾ ਹੋਰ ਯਾਰ, ਮੈਨੂੰ ਬਾਅਦ ਚ ਪਤਾ ਲੱਗਿਆ ਯਾਰ। ਕਹਿੰਦਾ ਐਵੇਂ ਨਾ ਉੱਠ ਉੱਠ ਜਾਈ ਯਾਰ, ਲੱਤ ਬਾਂਹ ਭੰਨ ਦੇਣਗੇ। ਕਹਿੰਦਾ ਆਪਾਂ ਥੋੜੀ ਜਾਣਾ ਯਾਰ।
ਹਾਂ।
ਭੱਟੀ ਮੈਨੂੰ ਕਹਿੰਦਾ ਇੱਕ ਤੀਰ ਨਾਲ ਦੋ ਨਿਸ਼ਾਨੇ। ਮੈਂ ਕਿਹਾ ਕਿਵੇਂ?
ਹਾਂ,
ਕਹਿੰਦਾ ਲਾਲੇ ਦਾ ਖਹਿੜਾ ਵੀ ਛੁੱਟ ਗਿਆ, ਆਪਣਾ ਵੀ ਛੁੱਟ ਗਿਆ। ਕਹਿੰਦਾ ਲਾਲੇ ਨੇ ਡਰਾ ਤੇ, ਕਹਿੰਦਾ ਉਹ ਦੂਜੇ ਆ, ਕਹਿੰਦਾ ਉਹਨੇ ਮੈਨੂੰ ਫੋਨ ਲਾ ਲਿਆ।
ਸਹੀ ਗੱਲ ਆ।
ਕਹਿੰਦਾ ਮੈਂ ਕਿਹਾ ਮੈਂ ਤਾਂ ਆਪ ਫਸ ਗਿਆ ਭਰਾਵਾ, ਵੀ ਅੱਧੇ ਮੈਂ ਭਰ ਦਿੰਦਾ ਅੱਧੇ ਤੂੰ ਭਰ ਦੇ, ਜੇ ਬਾਹਲੀ ਗੱਲ ਆ ਬਚਣਾ ਤਾਂ, ਵੀ ਮੈਂ ਤਾਂ ਇਹੀ ਕਰ ਸਕਦਾ ਭਰਾਵਾ, ਮੇਰੇ ਤੋਂ ਗੋਲੀਆਂ ਨਹੀਂ ਖਾਧੀਆਂ ਜਾਣਗੀਆਂ।
ਹਾਂ। ਹਾਂ।
ਉਹ ਕਹਿੰਦਾ ਦਫਾ ਕਰ, ਬੈਂਕ ਜਾਣੇ, ਬੈਂਕ ਦਾ ਕੰਮ ਜਾਣੇ, ਆਪਾਂ ਬਾਹਰ ਹੋ ਜਾ, ਹਨਾ, ਆਪੇ ਲਾਲੇ ਦੀ ਦੁਕਾਨ ਤੇ ਗੇੜੇ ਕੱਢੀ ਜਾਣਗੇ।
ਹਾਂ। ਬਾਹਰ ਜਾਂਦੇ ਆ, ਠੀਕ ਆ। ਹੂੰ।
ਬਈ ਇੰਨੇ ਲੋਨ ਪਾਸ ਕਰਾਏ ਭੱਟੀ ਨੇ, ਇੰਨੇ ਲੋਨ ਪਾਸ ਕਰਾਏ ਭੱਟੀ ਨੇ ਯਾਰ। ਲੀਡਰ ਬੰਦਾ ਯਾਰ, ਲੀਡਰ ਨਾ ਤਾਂ ਆਪਾਂ ਲੈ ਨਹੀਂ ਸਕਦੇ ਯਾਰ। ਉਹਨੂੰ ਫੋਨ ਲਾ ਲਿਆ ਯਾਰ,
ਅੱਛਾ।
ਹੈਲੋ, ਹਾਂ ਮੈਂ ਸੱਤੀ ਬੋਲਦੀ ਹਾਂ।
ਹੂੰ।
ਸੱਤੀ ਬਣ ਗਿਆ ਉਹਦੇ ਕੋਲੇ।
ਹਾਂ।
ਉਹ ਬੜਾ ਕੁਛ ਕਰਿਆ ਕਰੇ ਇਹਦੇ ਨਾਲ ਭਰਾਵਾ, ਉਹਨੂੰ ਘਰੇ ਨਾ ਵੜਨ ਦਿਆ ਕਰੇ। ਐਂ ਮੰਨ ਲਾ ਯਾਰ ਉਹਦਾ ਘਰ ਲੁਧਿਆਣੇ ਤੋਂ ਡੇਢ ਪੌਣੇ ਦੋ ਸੌ, ਡੇਢ ਸੌ ਕਿਲੋਮੀਟਰ ਤਾਂ ਹੈਗਾ।
ਅੱਛਾ। ਅੱਛਾ।
ਡੇਢ ਸੌ ਕਿਲੋਮੀਟਰ ਫੋਨ ਨਹੀਂ ਕਰਦਾ ਇਹ।
ਠੀਕ ਆ।
ਬੜਾ ਐਂ ਕਰਿਆ ਕਰੇ ਨਖਰੇ ਜੇ ਕੁੜੀਆਂ ਵਾਂਗੂ ਯਾਰ।
ਹਾਂ।
ਉਹ ਕਹਿੰਦਾ ਕਿ ਮੇਰਾ ਦਿਲ ਇੰਨਾ ਮਿਲ ਗਿਆ ਤੇਰੇ ਨਾਲ, ਮੇਰਾ ਜੀ ਕਰਦਾ ਫੋਨ ਤੇ ਲੱਗੇ ਹੀ ਰਹਾਂ, ਲੱਗੇ ਹੀ ਰਹਾਂ।
ਹਾਂ।
ਹਾਏ ਸੱਤੀਏ, ਹੁਣ ਤਾਂ ਤੂੰ ਮੇਰੀ ਅੱਠੀ ਹੋ ਗਈ।
ਹੂੰ।
ਉਹ ਮੂਹਰਿਓਂ ਕਰੇ, ਹੁਣ ਤੂੰ ਸੱਤੀ ਨਹੀਂ ਕਹਿੰਦਾ। ਉਹ ਕਹਿੰਦੀ ਕਿਉਂ? ਹੁਣ ਤੂੰ ਮੇਰੀ ਹੋ ਗਈ ਅੱਠੀ।
ਹੂੰ।
ਹੂੰ। ਭੱਟੀ ਪਾਸੇ ਫੋਨ ਕਰਕੇ ਕਹਿੰਦਾ ਉਹ ਤਾਂ ਨੌਕਾ
ਹੂੰ। ਉਹ ਤਾਂ ਲੋਕਾਂ।
ਤੇ ਮੁੜ ਕੇ ਬਾਬਾ ਯਾਰ ਉਹਨੇ ਕਹਿਣਾ ਬਸ ਠੀਕ ਹੈ ਮਿੱਠੀ, ਹਾਂ ਚੰਗਾ, ਲਵ you you to. ਹਾਂ ਮੈਂ ਘਰੇ ਵੜਨ ਲੱਗਿਆ, ਐਂ ਕਰਦੇ ਹੁੰਦੇ ਜਿਵੇਂ ਹਨਾ, ਊਹੂੰ ਦੋ ਮਿੰਟ ਖੜ ਜਾਓ, ਐਂ ਨਾ ਕਰੋ ਜਾਨੂ, ਐਂ ਤਾਂ ਖੜਾ ਰਹੂੰ, ਉੱਥੇ ਕਿਹੜਾ ਹੀ ਰੱਖਣਾ ਉਹਨੂੰ।
ਹਾਂ। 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 ਹਾਂ।
ਡੇਢ ਡੇਢ ਵਜੇ ਬਾੜਨਾ ਅੰਦਰ। ਮੈਂ ਕਹਿੰਦਾ ਯਾਰ ਸਿਰਾ ਹੀ ਕਰਾਉਂਦਾ ਹੀ ਬੰਦਾ ਯਾਰ। ਉਹੀ ਆਹੀ ਦਾਰੂ ਰੱਖਣ, ਮੀਟ ਰੱਖਣ।
ਠੀਕ ਆ।
ਮੁੜ ਕੇ ਮੈਨੂੰ ਫੜਾਤਾ ਫੋਨ, ਮੈਂ ਚੱਕ ਲਿਆ।
ਹੂੰ। ਹੂੰ।
ਜਦੋਂ ਕਹਿੰਦਾ ਮੀਟ ਤੇ ਦਾਰੂ ਤਾਂ ਚੱਕ ਲਿਆ ਭੈਣ ਦੇ ਨੂੰ, ਕਹਿੰਦਾ ਪੰਗਾ ਗਲਤ ਪੈ ਗਿਆ।
ਹੂੰ।
ਕਹਿੰਦਾ ਹੁਣ ਉਹਨੇ ਕਹਿਣਾ ਆ ਬਾਹਰ ਆ ਵੀ ਅੱਜ ਮਿਲਣਾ।
ਹੂੰ। ਹੂੰ।
ਮੈਂ ਉਹ ਦੂਜੀ ਆਵਾਜ਼ ਕੱਢ ਲਈ ਭੱਟੀ ਨੇ, ਹਾਂ ਕੌਣ?
ਹੂੰ।
ਜੀਜੂ
ਹੂੰ।
ਦੀਦੀ ਤੁਹਾਡੇ ਨਾਲ ਗਈ ਆ?
ਹੂੰ।
ਮੈਂ ਕਿਹਾ ਕੌਣ ਹੈ?
ਕੋਈ ਪਾਪਾ ਉਹੀ ਹੈ ਜਿਹੜੇ ਦੀਦੀ ਨੂੰ ਫੋਨ ਲਾਉਂਦੇ ਹੁੰਦੇ ਆ। ਮੈਂ ਚੱਕ ਲਿਆ, ਇਹਨੇ ਕੱਟਦਾ, ਮੈਂ ਲਾ ਲਿਆ, ਚੱਕ ਲਿਆ।
ਹਾਂ ਹਾਂ ਹਾਂ
ਹਲੋ, ਹਾਂਜੀ। ਮੈਂ ਕੌਣ ਬੋਲਦਾ? ਫਲਾਣਾ ਸਿੰਘ ਬੋਲਦਾ ਜੀ।
ਹਾਂ ਹਾਂ
ਨਾ, ਮੈਂ ਕਿਹਾ ਸਾਡੀ ਕੁੜੀ ਲੈ ਗਿਆ ਭਜਾ ਕੇ, ਅਸੀਂ ਦਰਖਾਸਤ ਦੇਵਾਂਗੇ।
ਹਾਂ
ਨਹੀਂ ਜੀ ਨਹੀਂ, ਮੇਰਾ ਨੰਬਰ ਗਲਤ ਲੱਗਿਆ, ਮੇਰਾ ਕੋਈ ਰੋਲ ਨਹੀਂ, ਹਨਾ।
ਹਾਂ ਹਾਂ, ਕੋਈ ਰੋਲ ਨਹੀਂ।
ਤੇ ਬਾਅਦ ਚ ਇਹਨੇ ਦੱਸਿਆ, ਕਹਿੰਦਾ ਯਾਰ ਪੰਗਾ ਹੀ ਪੈ ਗਿਆ, ਕਹਿੰਦਾ ਭੈਣ ਨੂੰ, ਕਹਿੰਦਾ ਜੇ ਮਾਰੇ ਗਏ, ਕਹਿੰਦਾ ਭੱਜ ਗਏ ਨਾ ਹੋਰ ਗਈ ਸਹੁਰੇ ਦੀ, ਕਹਿੰਦਾ ਯਾਰ ਕੰਮ ਗਲਤ ਹੋ ਗਿਆ।
ਗਲਤ ਹੋ ਗਿਆ।
ਤੇ ਉੱਥੋਂ ਜਿਉਂ ਭਜਾਈ ਗੱਡੀ, ਫੋਨ ਹੀ ਬੰਦ ਕਰ ਲਿਆ ਇਹਨੇ। ਅਸੀਂ ਮੁਰਗਾ ਤੇ ਬੋਤਲ ਚੱਕੀ, ਚੂਸ ਗਏ ਸਾਡੀਆਂ ਪੱਚੀ ਦਾ ਇਹੋ ਜਿਹਾ ਸੀ।
ਬਾਲਾ ਬਾਬਾ ਕੰਮ ਰਹੇ ਨਹੀਂ ਕੀਤੇ ਹੈ।
ਹਾਂ, ਮੁੜ ਕੇ ਉਹਨੂੰ ਪਤਾ ਲੱਗ ਗਿਆ, ਹੁਣ ਉਹਨੇ ਬਹੁਤ ਗਾਲਾਂ ਕੱਢੀਆਂ ਚੇਤੀ ਚਿੱਤ ਚ, ਕਹਿੰਦਾ ਉਹ ਮੈਂ ਸੀ ਜਿਹਨੂੰ ਪਰੇਸ਼ਾਨ ਕਰਦੇ ਤੁਸੀਂ, ਹਨਾ।
ਠੀਕ ਆ।
ਹੋਰ ਯਾਰ ਯਾਰ ਐਵੇਂ ਮੈਂ ਖਵਾਈ ਜਾਣਾ ਯਾਰ, ਪਤਾ ਨਹੀਂ ਸੁਤਾ ਨਹੀਂ ਮੂਹਰੇ ਕੌਣ ਆ ਕੌਣ ਨਹੀਂ।
ਹੈਂ, ਹਾਂ, ਸਹੀ।